ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Kaur Boutique channel ਤੇ ਆਪ ਸਾਰੀਆਂ ਭੈਣਾਂ ਦਾ ਸਵਾਗਤ ਹੈ। ਅੱਜ ਆਪਾਂ ਨੀਡਲ ਵਰਕ ਦੇ ਸੂਟ ਲੈ ਕੇ ਆਏ ਹਾਂ ਤੇ ਬਹੁਤ ਹੀ ਜ਼ਿਆਦਾ ਸੋਹਣੇ ਨੀਡਲ ਵਰਕ ਦੇ ਸੂਟ ਹੋਣਗੇ। ਤੁਸੀਂ ਐਂਡ ਤੱਕ ਵੀਡੀਓ ਜ਼ਰੂਰ ਦੇਖਣਾ ਜੀ। ਜਿਹੜੇ ਆਪਾਂ ਨੀਡਲ ਵਰਕ ਦੇ ਸੂਟ ਲਾਏ, ਸਾਰੇ ਨਿਊ ਡਿਜ਼ਾਈਨ ਲਾਏ ਆ। ਦੋ ਕੁ ਸੂਟ ਮੈਂ ਪਹਿਲਾਂ ਵਾਲੇ ਚੋਂ ਲਾਤੇ, ਦੋ ਕੁ ਸੂਟ ਕਿਤੇ ਐਵੇਂ ਨਾ ਸਮਝੋ ਵੀ ਜਿਹੜੇ ਦੋ ਕੁ ਸੂਟ ਲਾਏ ਹੋਏ ਆ ਤੇ ਇਹ ਪਹਿਲਾਂ ਵਾਲੇ ਡਿਜ਼ਾਈਨ ਹੀ ਲਾਏ ਆ। ਇਹ ਆਪਾਂ ਦੁਬਾਰਾ ਵੀ ਰੈਡੀ ਕੀਤੀ ਆ। ਜਿਹੜਾ ਅਸੀਂ ਲਵੈਂਡਰ ਕਲਰ ਦਾ ਸੂਟ ਕੀਤਾ ਸੀ, ਆਪਦਾ ਖੁਦ ਦਾ ਰੈਡੀ ਕੀਤਾ, ਉਹਦੀ ਪਿਕਸ ਅਸੀਂ ਲਾਈ ਹੋਈ ਆ। ਤੇ ਤੁਹਾਨੂੰ ਇਹਦੇ ਸਾਰੇ ਸੂਟ ਆਪਾਂ ਦਿਖਾਉਂਦੇ ਆ ਕਿਵੇਂ ਦਾ ਆਪਾਂ ਕਰੇਵ ਤੇ ਵੀ ਕਰ ਸਕਦੇ। ਜ਼ਿਆਦਾ ਤੁਸੀਂ ਕਰੋਗੇ ਤਾਂ ਜੋਰਜੱਟ ਤੇ ਨੀਡਲ ਵਰਕ ਦਾ ਸੂਟ ਜੀ ਬਹੁਤ ਸੋਹਣਾ ਫਿਨਿਸ਼ਿੰਗ ਦੇ ਨਾਲ ਬਣਦਾ। ਜੇ ਤੁਸੀਂ ਕਰਵਾਓਗੇ ਤਾਂ ਤੁਸੀਂ ਜੋਰਜੱਟ ਤੇ ਜ਼ਰੂਰ ਕਰਵਾਓ। ਜੋਰਜੱਟ ਹੋ ਗਿਆ, ਇੱਕ ਨਾ ਨਿਊ ਕੱਪੜਾ ਆਇਆ ਆਪਣੇ ਕੋਲੇ, ਫੈਬਰਿਕ ਬਹੁਤ ਵਧੀਆ, ਐਂਟੀ ਨਿਊ ਵਿਸਕੋਸ ਔਰਗੰਜਾ ਆਇਆ ਆਪਣੇ ਕੋਲੇ ਜਿਵੇਂ ਦਾ, ਤੇ ਉਹ ਬਹੁਤ ਵਧੀਆ ਜੀ। ਤੁਸੀਂ ਉਹ 'ਤੇ ਵੀ ਉਹਦੇ 'ਚ ਬਣੀ ਹੋਈ ਚਿੱਕ ਜਿਹਾ ਬਣਿਆ ਹੋਇਆ, ਬਰੀਕ ਬਰੀਕ ਜਿਹਾ, ਬਹੁਤ ਸੋਹਣਾ ਫੈਬਰਿਕ ਹੈ। ਤੇ ਉਹਦੇ 'ਚ ਕਲਰ ਵੀ ਕਾਫੀ ਆਏ ਹੋਏ। ਤੁਸੀਂ ਉਹ 'ਤੇ ਕਰਵਾਉਣਾ ਨੀਡਲ ਵਰਕ ਦਾ ਕਰਵਾ ਸਕਦੇ ਆ ਤੇ ਪ੍ਰਾਈਜ਼ ਬਹੁਤ ਘੱਟ ਆ ਉਹਦਾ। ਫੈਬਰਿਕ ਦਾ ਪ੍ਰਾਈਜ਼ ਜੀ ਛੇ ਸੌ ਰੁਪਈਆ, ਅਤੇ ਤੁਸੀਂ ਉਹ 'ਤੇ ਕਰਵਾਓ ਤਾਂ ਬਹੁਤ ਸੋਹਣਾ ਬਣ ਕੇ ਤਿਆਰ ਹੋਊਗਾ, ਰੈਡੀ ਹੋਊਗਾ। ਜੇ ਤੁਸੀਂ ਇਵੇਂ ਵੀ ਮੰਗਵਾਉਣਾ, ਤੁਸੀਂ ਪਲੇਨ ਸੂਟ ਵੀ ਮੰਗਵਾਉਣਾ ਸਾਡੇ ਤੋਂ, ਤਾਂ ਤੁਸੀਂ ਇਵੇਂ ਮੰਗਵਾ ਸਕਦੇ। ਘਰੇ ਭੈਣਾਂ ਨੇ ਕਰਨਾ ਨਾ ਨੀਡਲ ਵਰਕ, ਤਾਂ ਤੁਸੀਂ ਘਰ ਵੀ ਕਰ ਸਕਦੇ, ਸਾਡੇ ਤੋਂ ਪਲੇਨ ਸੂਟ ਵੀ ਮੰਗਵਾ ਸਕਦੇ, ਕਿਸੇ ਵੀ ਕਲਰ ਦੇ ਵਿੱਚ ਮੰਗਵਾ ਸਕਦੇ ਆ ਜੀ। ਆਪਾਂ ਕਰੇਬ 'ਤੇ ਕੀਤਾ ਹੋਇਆ, ਅਤੇ ਜੇ ਤੁਸੀਂ ਵੀ ਇਹ ਜਿਹੜਾ ਡਿਜ਼ਾਇਨ ਹੈ, ਜੇ ਤੁਸੀਂ ਉਸ ਕੱਪੜੇ 'ਤੇ ਕਰੋ ਨਾ, ਬਹੁਤ ਵਧੀਆ ਵਿਸਕੋਸ ਗੰਜਾ ਨਾ ਉਹ ਬਹੁਤ ਵਧੀਆ। ਅਤੇ ਆਹ ਆਪਾਂ ਚੈੱਕ ਵਾਲੀ ਜੋਰਜੱਟ ਆਈ ਹੋਈ ਹੈ ਜੀ, ਇਹ ਮਸਲੀਨ ਚੈੱਕਾ ਵਾਈ ਜੋਰਜੱਟ ਵਾਈ ਦੀ ਆ। ਜਿਹੜੇ ਹਲਕੇ ਫੁਲਕੇ ਡਿਜ਼ਾਇਨ ਹੁੰਦੇ ਨਾ ਨੀਡਲ ਵਰਕ ਦੇ, ਅਤੇ ਇਹ ਤੁਸੀਂ ਜਿਵੇਂ ਜੋਰਜੱਟ ਜਮਾਂ ਹਲਕੀ ਜੋਰਜੱਟ ਵੀ ਲੈ ਸਕਦੇ ਆ, ਤਾਂ ਵੀ ਹੋ ਜਾਂਦੇ ਆ। ਅਤੇ ਆਪਣੀ ਭੈਣਾਂ ਨੇ ਜਿਹੜੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਨਵੇਂ ਆ ਜੀ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਆਪਾਂ ਸੋਹਣੇ ਸੋਹਣੇ ਸੂਟ ਇਵੇਂ ਦੇ ਤੁਹਾਡੇ ਨਾਲ ਵਾਸਤੇ ਨੀਡਲ ਵਰਕ ਦੇ ਲੈ ਕੇ ਆਉਂਦੇ ਰਵਾਂਗੇ। ਜਿਹੜੇ ਸਾਨੂੰ ਪ੍ਰੈਸ ਕਰ ਲਓ ਜੀ, ਜਿਹੜਾ ਘੰਟੀ ਵਾਲਾ ਬਟਨ ਉਹ ਜ਼ਰੂਰ ਦਬਾ ਦਿਆ ਕਰੋ। ਉਹਦੇ ਨਾਲ ਤੁਹਾਡੀ ਨਾ ਵੀਡੀਓ ਜਿਹੜੀ ਆਪਾਂ ਨਵੀਂ ਵੀਡੀਓ ਪਾਉਂਦੇ ਹਾਂ ਤਾਂ ਉਹ ਤੁਹਾਡੇ ਤੱਕ ਪਹੁੰਚ ਜਾਇਆ ਕਰੂਗੀ। ਉਹ ਨਿਊ ਵੀਡੀਓ ਜਿਹੜੀ ਆਪਾਂ ਪਾਉਂਦੇ ਹਾਂ ਤੁਹਾਡੇ ਪਹਿਲਾਂ ਹੀ ਆਈ ਪਈ ਹੋਊਗੀ। ਜਦੋਂ ਤੁਸੀਂ YouTube channel ਖੋਲ੍ਹੋਗੇ ਤਾਂ ਵੀਡੀਓ ਆਪਣੀ ਆਈ ਪਈ ਹੋਇਆ ਕਰੂਗੀ ਜੀ। ਜਿਹੜਾ ਆਪਾਂ ਹੁਣ ਸੂਟ ਬਹੁਤ ਸੋਹਣਾ ਰੈਡੀ ਕੀਤਾ ਹੈ, ਖੁਦ ਦਾ ਜੀ ਕਰਦਾ ਆਪ ਹੀ ਬਣਾ ਕੇ ਪਾ ਲਈਏ, ਇੰਨਾ ਸੋਹਣਾ ਭੈਣ ਨੇ ਰੈਡੀ ਸੂਟ ਕਰਵਾਇਆ ਨਾ। ਤੇ ਇਹ ਆਪਾਂ ਜੀ ਗਲਾਸ ਸਿਲਕ 'ਤੇ ਕੀਤਾ। ਇਹ ਗਲਾਸ ਸਿਲਕ ਦੇ ਜਿਹੜੇ ਨਿਊ ਟ੍ਰੈਂਡ ਦੇ ਵਿੱਚ ਹੁਣ ਪਿਛਲੇ ਸਾਲ ਵੀ ਆਇਆ ਸੀ ਇਹ ਫੈਬਰਿਕ ਬਹੁਤ ਜ਼ਿਆਦਾ, ਕਈਆਂ ਨੇ ਨਹੀਂ ਬਣਾਇਆ, ਕਈਆਂ ਨੇ ਬਣਾਇਆ। ਅਤੇ ਇਹ 'ਤੇ ਵਰਕ ਕਰੀਏ ਤਾਂ ਕੋਈ ਇਹ 'ਤੇ ਕੋਈ ਇਸ਼ੂ ਨਹੀਂ, ਅਤੇ ਇਹ ਤਾਂ ਆਪਾਂ ਮਸ਼ੀਨੀ ਵਰਕ ਕਰੀਏ, ਕੋਈ ਵੀ ਵਰਕ ਕਰੀਏ, ਬਹੁਤ ਸੋਹਣਾ ਬਣ ਕੇ ਰੈਡੀ ਹੁੰਦਾ। ਤੁਸੀਂ ਭਾਵੇਂ ਮਸ਼ੀਨੀ 'ਚ ਕਰਾ ਸਕਦੇ ਆ। ਅਤੇ ਲਓ ਜੀ, ਆਪਾਂ ਵਿਸਕੋਸ ਔਰਗੰਜਾ 'ਤੇ ਕੀਤਾ ਸੀ ਆਪਾਂ ਹੈਂਡ ਵਰਕ ਦਾ ਸੂਟ। ਤੁਸੀਂ ਫੈਬਰਿਕ 'ਤੇ ਕੰਮ ਕਰਵਾ ਸਕਦੇ ਆ ਨਿੱਕੀ ਨਿੱਕੀ ਬੂਟੀ ਦੇ, ਅਤੇ ਕੋਈ ਪ੍ਰਾਈਜ਼ ਵੱਧ ਨਹੀਂ ਇਹਦੇ 'ਤੇ। ਅਤੇ ਆਪਾਂ ਜਿਹੜਾ ਕੀਤਾ ਸੀ ਛਿੰਦੀ ਬੂਟੀ 'ਤੇ, ਇਹ ਆਪਾਂ ਕੋਟਨ ਦੇ ਸੂਟ 'ਤੇ ਰੈਡੀ ਕੀਤਾ ਜੀ। ਤੁਸੀਂ ਕੋਟਨ ਦੇ ਸੂਟ 'ਤੇ ਜਿਵੇਂ ਹੁਣ ਸਰਦੀ ਵਾਲੇ ਪਸ਼ਮੀਨੇ ਦੇ ਸੂਟ ਆਉਣਗੇ, ਇਵੇਂ ਦੇ ਵੀ ਤੁਸੀਂ ਰੈਡੀ ਕਰਵਾ ਸਕਦੇ ਆ। ਜਦੋਂ ਤੁਸੀਂ ਵੀਡੀਓ ਦੇਖਦੇ ਆ ਜੀ, ਤੁਹਾਡੇ ਨਾਲ ਇੱਕ ਰਿਕੁਐਸਟ ਸੀ ਸਾਰੀਆਂ ਭੈਣਾਂ ਨਾਲ, ਅਤੇ ਤੁਸੀਂ ਨਾ ਐਡ ਆਉਂਦੀ ਜਿਹੜੀ ਕਿਸੇ ਵੀ ਚੀਜ਼ ਦੀ, ਤੁਸੀਂ ਸਕਿੱਪ ਨਾ ਕਰਿਆ ਕਰੋ। ਤੁਹਾਡੇ ਕੋਲ ਵੀਡੀਓ ਨਹੀਂ ਪਹੁੰਚਣੀ, ਤੁਸੀਂ ਐਡ ਸਕਿੱਪ ਨਾ ਕਰਿਆ ਕਰੋ। ਜੇ ਤੁਸੀਂ ਐਡ ਸਕਿੱਪ ਨਾ ਕਰੋਗੇ ਨਾ, ਤੁਸੀਂ ਐਂਡ ਤੱਕ ਐਡ ਦੇਖੋਗੇ, ਤੁਹਾਨੂੰ ਸੋਹਣੇ ਸੋਹਣੇ ਸੂਟਾਂ ਦੀਆਂ ਵੀਡੀਓ ਹੀ ਆਉਣੀਆਂ ਐਵੇਂਗਾ।
ਫਿਰ ਜਿਹੜੀ ਤੁਸੀਂ ਵੀਡੀਓ ਜਿਹੜੇ ਚੈਨਲ ਤੁਸੀਂ ਕੱਢਿਆ ਕਰੋਗੇ ਕਿਸੇ ਬੁਟੀਕ ਦੀ, ਤੁਹਾਨੂੰ ਉਹੀ ਵੀਡੀਓ ਆਇਆ ਕਰਨਗੀਆਂ। ਤੁਸੀਂ ਐਡ ਸਕਿੱਪ ਨਾ ਕਰਿਆ ਕਰੋ, ਆਪਣੀ ਵੀਡੀਓ ਤੋਂ ਤਾਂ ਬਿਲਕੁਲ ਨਾ ਸਕਿੱਪ ਕਰਿਆ ਕਰੋ ਜੀ। ਇੰਨੀ ਕੁ ਭੈਣਾਂ ਤੱਕ ਆਪਣੀ ਰਿਕੁਐਸਟ ਸੀ, ਭੈਣਾਂ ਨੇ ਮੰਨ ਲਈ ਹੋਊਗੀ। ਇੰਸਟਾਗ੍ਰਾਮ 'ਤੇ ਪੇਜ ਬਣਿਆ ਹੋਇਆ ਜੀ Kaur Boutique ਗਿਆਰਾਂ, ਅੱਗੇ ਫੋਲੋ ਕਰ ਸਕਦੇ ਹੋ। ਉੱਥੇ ਵੀ ਨਿਊ ਡਿਜ਼ਾਈਨ ਤੁਸੀਂ ਨਵੇਂ ਨਵੇਂ ਡਿਜ਼ਾਈਨ ਤੁਸੀਂ ਉੱਥੇ ਦੇਖ ਸਕਦੇ ਆ। ਅਤੇ ਆਪਾਂ ਹੁਣ ਪਸ਼ਮੀਨੇ ਦੇ ਸੂਟ ਅਤੇ ਜਿਵੇਂ ਹੋ ਗਏ ਵੈਲਵਟ ਦੇ ਸੂਟ, ਐਵੇਂ ਦੇ ਲੈ ਕੇ ਆਵਾਂਗੇ, ਸਲੀਨ ਦੇ ਸੂਟ। ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ ਵੀ ਕਿਹੜੀਆਂ ਕਿਹੜੀਆਂ ਭੈਣਾਂ ਨੇ ਐਵੇਂ ਦੀ ਵੀਡੀਓ ਲੈ ਕੇ ਅੱਗੇ ਆਪਾਂ ਪਸ਼ਮੀਨੇ ਦੇ ਸੂਟ ਅਤੇ ਵੈਲਵਟ ਦੇ ਸੂਟ ਲੈ ਕੇ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ ਵੀ ਕਿਹੜੀਆਂ ਕਿਹੜੀਆਂ ਭੈਣਾਂ ਦੀ ਡਿਮਾਂਡ ਆ, ਅਤੇ ਫਿਰ ਆਪਾਂ ਉਨੀ ਜਲਦੀ ਜਲਦੀ ਵੀਡੀਓ ਲੈ ਕੇ ਆਵਾਂਗੇ। ਉਹ ਪਸ਼ਮੀਨੇ ਦੇ ਸੂਟ, ਵੈਲਵਟ ਦੇ ਸੂਟ ਵੀ ਹੋਈ, ਹੋਰ ਵੀ ਫੈਬਰਿਕ ਨਾ ਸਰਦੀ ਵਾਲਾ ਹੈ ਨਾ, ਅਤੇ ਪਸ਼ਮੀਨਾ ਜਿਵੇਂ ਹੋ ਗਿਆ, ਸਿਲਕ ਪਸ਼ਮੀਨਾ ਹੋ ਗਿਆ, ਐਵੇਂ ਦੇ ਸਾਰੇ ਤਰ੍ਹਾਂ ਦੇ ਆਪਾਂ ਵੈਲਵਟ ਦੇ ਉਹਦੇ ਉੱਪਰ ਡਿਜ਼ਾਇਨ ਵੀ ਲੈ ਕੇ ਆਵਾਂਗੇ। ਸਾਰੇ ਡਿਜ਼ਾਇਨ ਲੈ ਕੇ ਆਵਾਂਗੇ, ਪਸ਼ਮੀਨੇ ਦੇ ਡਿਜ਼ਾਇਨ ਲੈ ਕੇ ਆਵਾਂਗੇ, ਵੈਲਵਟ ਦੇ ਡਿਜ਼ਾਇਨ ਲੈ ਕੇ ਆਵਾਂਗੇ। ਤੁਸੀਂ ਵੀਹ ਤੀਹ ਕਮੈਂਟ ਤਾਂ ਜ਼ਰੂਰ ਹੋਇਆ ਕਰਨ ਜੀ, ਇੱਕ ਵੀਡੀਓ ਦੇ ਉੱਪਰ ਕਮੈਂਟ ਹੋਣ ਜੀ ਵੀਹ ਤੀਹ ਕਮੈਂਟ, ਅਤੇ ਆਪਾਂ ਉਸੇ ਡਿਮਾਂਡ 'ਤੇ ਆਪਾਂ ਵੀਡੀਓ ਲੈ ਕੇ ਆਇਆ ਕਰਾਂਗੇ। ਹਰ ਵੀਡੀਓ ਨੂੰ ਤੁਸੀਂ ਵੀਹ ਤੀਹ ਕਮੈਂਟ ਹੋਣ ਤਾਂ ਤੁਹਾਡੀਆਂ ਡਿਮਾਂਡਾਂ ਪੂਰੀਆਂ ਜ਼ਰੂਰ ਹੋਣਗੀਆਂ ਜੀ। ਕਮੈਂਟਾਂ ਦੇ ਹਿਸਾਬ ਨਾਲ ਤੁਹਾਨੂੰ ਡਿਸਕਾਊਂਟ ਵੀ ਦਿੱਤਾ ਜਾਊਗਾ। ਵੈਲਵਟ ਸੂਟ ਹੋ ਗਏ ਜੀ ਅਤੇ ਜਿਹੜੇ ਆਪਣੇ ਪਸ਼ਮੀਨੇ ਦੇ ਸੂਟ ਹੋ ਗਏ, ਡਿਸਕਾਊਂਟ ਵੀ ਬਹੁਤ ਹੀ ਜ਼ਿਆਦਾ ਡਿਸਕਾਊਂਟ ਮਿਲਿਆ ਕਰੂਗਾ ਜਿਵੇਂ ਦੇ ਕਮੈਂਟ ਹੋਇਆ ਕਰਨਗੇ। ਇੱਕ ਤੁਸੀਂ ਮਸ਼ਹੂਰੀ ਸਕਿੱਪ ਨਾ ਕਰਿਆ ਕਰੋ, ਜਿਹੜੀ ਐਡ ਹੁੰਦੀ ਉਹ ਸਕਿੱਪ ਨਾ ਕਰਿਆ ਕਰੋ, ਅਤੇ ਫਿਰ ਜੇ ਤੁਸੀਂ ਐਡ ਸਕਿੱਪ ਨਾ ਕਰਿਆ ਕਰੋ, ਤੁਹਾਡੀ ਸਾਰੀ ਡਿਮਾਂਡ ਪੂਰੀ ਹੋਇਆ ਕਰੂਗੀ, ਤਾਂ ਤੁਹਾਨੂੰ ਡਿਸਕਾਊਂਟ ਵੀ ਬਹੁਤ ਜ਼ਿਆਦਾ ਮਿਲੂਗਾ ਸਰਦੀ ਵਾਲੇ ਸੂਟਾਂ 'ਤੇ। ਮੇਰੀ ਨੀਡਲ ਵਰਕ ਦੇ ਸੂਟਾਂ ਦੀ ਵੀਡੀਓ ਸੀ, ਤੁਹਾਨੂੰ ਬਹੁਤ ਪਸੰਦ ਆਈ ਹੋਊਗੀ ਹੈ ਨਾ। ਵੀ ਮੈਂ ਦੋ ਚਾਰ ਦਿਨ ਹੋਏ ਵੀਡੀਓ ਨਹੀਂ ਪਾਈ ਸੀ, ਮੇਰਾ ਟਰੀਟਮੈਂਟ ਚੱਲ ਰਿਹਾ ਸੀ ਅਤੇ ਸਰਦੀ ਆਉਣੇ ਕਰਕੇ ਅਤੇ ਮੈਂ ਪਹਿਲਾਂ ਬਦਲੇ ਕਰਕੇ ਨਾ ਖੰਘ ਜ਼ੁਕਾਮ ਜਿਹਾ ਹੋ ਗਿਆ ਸੀ ਅਤੇ ਮੇਰਾ ਟਰੀਟਮੈਂਟ ਚੱਲ ਰਿਹਾ। ਮੈਡੀਸਿਨ ਲੈ ਕੇ ਆਏ ਸੀ ਆਪਾਂ, ਉਹਨਾਂ ਦੀ ਉਹਨਾਂ ਨੇ ਦਿੱਤੀ ਹੈ ਅਤੇ ਆਪਾਂ ਨੂੰ ਬਸ ਉਹ ਤੋਂ ਬਾਅਦ 'ਚ ਠੀਕ ਹੋ ਜਾਵਾਂਗੇ ਅਤੇ ਰੋਜ਼ਾਨਾ ਵੀਡੀਓ ਇੱਕ ਦੋ ਵੀਡੀਓ ਆਪਾਂ ਪਾਇਆ ਕਰਾਂਗੇ। ਕਮੈਂਟ ਕਰਕੇ ਲਾਈਕ, ਵੀਡੀਓ ਸ਼ੇਅਰ ਕਰਿਆ ਕਰੋ ਜ਼ਰੂਰ, ਭੈਣਾਂ ਨੂੰ ਅੱਗੇ ਸ਼ੇਅਰ ਕਰ ਦਿਆ।